ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ-ਵੱਖ ਨਵੇਂ-ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ ਡਿਸਟ੍ਰਿਕਟ ਸੈਸ਼ਨ ਜੱਜ ਕੁਰੂਕਸ਼ੇਤਰ ਵੱਲੋਂ ਵੱਖ ਪ੍ਰਕਾਰ ਦੀਆਂ ਵੈਕੈਂਸੀਆਂ ਕੱਢੀਆਂ ਗਈਆਂ ਹਨ। ਜੇਕਰ ਆਪਾਂ ਡੇਟਾਂ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ 24 ਦਸੰਬਰ ਅਪਲਾਈ ਸਟਾਰਟ ਡੇਟ ਹੈ, 7 ਜਨਵਰੀ ਇਸ ਦੀ ਲਾਸਟ ਡੇਟ ਰੱਖੀ ਗਈ ਹੈ। ਐਪਲੀਕੇਸ਼ਨ ਦੀ ਫੀਸ ਇਸ ਵਿੱਚ ਕੋਈ ਵੀ ਨਹੀਂ ਰੱਖੀ ਗਈ ਹੈ। ਕੁਆਲੀਫਿਕੇਸ਼ਨ ਤੇ ਏਜ ਲਿਮਟ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ 18 ਸਾਲ ਤੋਂ ਲੈ ਕੇ 42 ਸਾਲ ਦੇ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਹਨ। ਪੋਸਟਾਂ ਦੀ ਗੱਲ ਕਰਦੇ ਹਾਂ ਤਾਂ Peon ਦੀਆਂ 11 ਵੈਕੈਂਸੀਆਂ ਰਹਿਣ ਵਾਲੀਆਂ ਹਨ, ਕੁਆਲੀਫਿਕੇਸ਼ਨ 8ਵੀਂ ਪਾਸ। ਪ੍ਰੋਸੈਸ ਸਰਵਰ ਦੀਆਂ ਇੱਕ ਵੈਕੈਂਸੀ ਰਹਿਣ ਵਾਲੀ ਹੈ, ਕੁਆਲੀਫਿਕੇਸ਼ਨ 10ਵੀਂ ਪਾਸ ਰੱਖੀ ਗਈ ਹੈ। ਸਵੀਪਰ ਦੀਆਂ ਤਿੰਨ ਪੋਸਟਾਂ ਰੱਖੀਆਂ ਗਈਆਂ ਹਨ, ਕੁਆਲੀਫਿਕੇਸ਼ਨ ਇਸ ਵਿੱਚ ਮਿਨੀਮਮ ਰੱਖੀ ਗਈ ਹੈ। ਜੇਕਰ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਇੰਟਰਵਿਊ ਹੋਵੇਗਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਤੇ ਫਿਰ ਮੈਡੀਕਲ ਐਗਜ਼ਾਮੀਨੇਸ਼ਨ ਹੋਵੇਗਾ। ਜੇਕਰ ਤੁਸੀਂ ਇਸ ਪੂਰੇ ਨੋਟੀਫਿਕੇਸ਼ਨ ਦੀ PDF ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਵਿਜ਼ਿਟ ਕਰਕੇ ਪੂਰੀ ਨੋਟੀਫਿਕੇਸ਼ਨ ਦੀ PDF ਪਾ ਸਕਦੇ ਹੋ ਅਤੇ ਵੱਖ ਵੱਖ ਨਵੇਂ ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।